ਕੀ I N D I A ਗੱਠਜੋੜ ਦੇ ਵਿੱਚ ਕਾਂਗਰਸ ਤੇ ਆਪ ਇਕਜੁੱਟ ਹੋਣਗੇ, ਖਾਸ ਕਰਕੇ ਪੰਜਾਬ ਦੇ ਵਿੱਚ? ਹਾਲਾਂਕਿ ਬਾਕੀ ਸੂਬਿਆਂ ਦੇ ਵਿੱਚ ਹੁੰਦੇ ਨਜ਼ਰ ਵੀ ਆਉਣ ਲੱਗ ਗਏ ਨੇ, ਪਰ ਕੀ ਪੰਜਾਬ ਦੇ ਅੰਦਰ ਹਾਲਾਤ aam aadmi party ਤੇ ਕਾਂਗਰਸ ਦੇ ਵਿੱਚ ਨਰਮ ਹੁੰਦੇ ਨਜ਼ਰ ਆਉਣਗੇ? ਇਹ ਵੱਡੇ ਸਵਾਲ ਖੜੇ ਹੋ ਰਹੇ ਨੇ ਔਰ ਇਹਨਾਂ ਦਾ ਜਵਾਬ ਚੰਡੀਗੜ੍ਹ ਨੇ ਦੇ ਦਿੱਤਾ। ਦਰਅਸਲ ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਦੇ ਵਾਸਤੇ ਦੋਵੇਂ ਪਾਰਟੀਆਂ ਇਕਜੁੱਟ ਹੋ ਗਈਆਂ ਨੇ। aam aadmi party ਤੇ ਕਾਂਗਰਸ ਨੇ ਹੱਥ ਮਿਲਾ ਲਏ ਨੇ, ਚੰਡੀਗੜ੍ਹ ਦੇ ਵਿੱਚ ਹੱਥ ਮਿਲਾ ਲਏ ਗਏ ਨੇ ਔਰ ਉਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਕਾਂਗਰਸ ਦੇ ਆਗੂ ਖੁਸ਼ ਨਹੀਂ ਨਜ਼ਰ ਆ ਰਹੇ। ਖਾਸ ਕਰਕੇ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਵਿੱਚ ਉਹ ਇਸ ਮਾਮਲੇ ਦੇ ਉੱਤੇ ਰੌਸ਼ਨੀ ਪਾਉਂਦੇ ਨਜ਼ਰ ਆ ਰਹੇ ਨੇ, ਆਪਣਾ ਬਿਆਨ ਦਿੰਦੇ ਨਜ਼ਰ ਆ ਰਹੇ ਨੇ। ਐਂ ਲੱਗਦਾ ਹੈ ਕਿ ਜਿਵੇਂ ਉਹ ਨਾਖੁਸ਼ ਨੇ। ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਚੰਡੀਗੜ੍ਹ ਤੇ ਦਿੱਲੀ ਦੇ ਵਿੱਚ ਜੋ ਹੋ ਰਿਹਾ ਉਸ ਦੇ ਨਾਲ ਉਹ ਬਿਲਕੁਲ ਵੀ ਕੰਸਰਨਡ ਨਹੀਂ ਹੈਗੇ। ਉਹ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇ। ਔਰ ਇਸ ਮਾਮਲੇ ਦੇ ਵਿੱਚ ਜਿੱਥੇ ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ ਦਾ ਬਿਆਨ ਆ ਗਿਆ, ਉੱਥੇ ਹੀ ਨਵਜੋਤ ਸਿੱਧੂ, ਜਿਹੜੇ ਕਿ ਸਾਬਕਾ ਪੀਪੀਸੀਸੀ ਪ੍ਰਧਾਨ ਨੇ, ਉਹ ਇਸ ਗੱਠਜੋੜ ਦੇ ਨਾਲ ਪਹਿਲਾਂ ਵੀ ਸਹਿਮਤੀ ਜਤਾ ਚੁੱਕੇ ਨੇ। ਉਹਨਾਂ ਦੇ ਬਿਆਨ ਮੌਜੂਦਾ ਪ੍ਰਧਾਨ ਤੋਂ ਉਲਟ ਨਜ਼ਰ ਆਉਂਦੇ ਸਨ ਔਰ ਉਸੇ ਤਰ੍ਹਾਂ ਚੰਡੀਗੜ੍ਹ ਗੱਠਜੋੜ ਦੇ ਵਿੱਚ ਜਦੋਂ ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ ਨੂੰ ਪੁੱਛਿਆ ਗਿਆ ਤੇ ਉਹਨਾਂ ਦੇ ਵੱਲੋਂ ਜ਼ਰੂਰ ਇਸ ਗੱਲ ਦਾ ਡਟ ਕੇ ਵਿਰੋਧ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਤੇ ਦਿੱਲੀ ਦੇ ਵਿੱਚ ਕੀ ਹੋ ਰਿਹਾ ਉਹ ਉਸ ਦੇ ਨਾਲ ਕੰਸਰਨ ਨਹੀਂ ਰੱਖਦੇ, ਜੋ ਪੰਜਾਬ ਦੇ ਵਿੱਚ ਹੋ ਰਿਹਾ ਉਹ ਉਸ ਦੇ ਨਾਲ ਕੰਸਰਨ ਰੱਖਦੇ ਨੇ। ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬਿਆਨ ਕਾਂਗਰਸ ਤੇ aam aadmi party ਦੇ ਚੰਡੀਗੜ੍ਹ ਵਾਲੇ ਗੱਠਜੋੜ ਦੇ ਉੱਤੇ ਮੇਅਰ ਚੋਣਾਂ ਦੇ ਲਈ ਜਿਹੜਾ ਗੱਠਜੋੜ ਹੋਇਆ, ਆਖਿਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
वो ਚੰਡੀਗੜ੍ਹ में क्या हो रहा है और दिल्ली में क्या हो रहा है उससे मेरे को मतलब नहीं है। मेरे को मतलब है कि पंजाब में क्या हो रहा है। तो पंजाब में हम लोग लड़ाई लड़ रहे हैं लोगों की, और लोगों की लड़ाई लड़ना मेरा काम है, बीइंग ए ऑपोजिशन पार्टी। और जिस प्रकार से पंजाब के अंदर कानून के हालात बिगड़ते जा रहे हैं, रोजाना एक कत्ल, शरेआम एक कत्ल, तो हमने आज धरना लगाया और सरकार को ये चेतावनी दी है, या तो आपको इसके ऊपर गंभीर होना पड़ेगा, नहीं तो आने वाले दिनों में आपको घेरने का काम, चाहे हमारी जान चली जाए, कांग्रेस पार्टी इसी तरीके से करती रहेगी। और आने वाले दिनों में अगर किसी मंत्री को और मुख्यमंत्री साहब को घेरना पड़ा तब भी हम घेरेंगे, नहीं तो तरीके से पंजाब के हालातों के ऊपर काबू कर लेना चाहिए।
Subscribe to One India channel and never miss an update.